ਅੱਜ ਸਹਿਜ ਦੀ ਫਰਮਾਇਸ਼ ਸੀ ਚਿੱਲੀ ਪਨੀਰ ਦੀ, ਤੇ ਮੈਂ ਕਿਹਾ ਮੈਂ ਚੱਲ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਇੱਕ ਸ਼ਿਮਲਾ ਮਿਰਚ ਲਈ ਹੈ, ਇਹਨੂੰ ਇਸ ਤਰ੍ਹਾਂ ਆਪਾਂ ਕੱਟ ਲੈਣਾ ਚੌਰਸ ਟੁਕੜਿਆਂ ਦੇ ਵਿੱਚ। ਤੇ ਫਿਰ ਆਪਾਂ ਛੋਟੇ ਛੋਟੇ ਪਿਆਜ਼ ਲਏ ਆ, ਇਹਨਾਂ ਨੂੰ ਕੱਟ ਲਾਂਗੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਇਸ ਤਰ੍ਹਾਂ। ਵੈਸੇ ਤਾਂ ਆਹ ਤਾਂ ਬਾਅਦ 'ਚ ਵੀ ਨਿਕਲ ਜਾਂਦੇ ਆ, ਪਰ ਮੈਂ ਪਹਿਲਾਂ ਹੀ ਇਹਨਾਂ ਨੂੰ ਅਲੱਗ ਕਰ ਲੈਂਦੀ ਹਾਂ ਕਲੀਆਂ ਸਾਰੀਆਂ। ਅਦਰਕ, ਲਸਣ, ਇਹਨਾਂ ਦਾ ਆਪਾਂ ਇਹਨਾਂ ਨੂੰ ਚੌਪ ਕਰਕੇ ਪਾਵਾਂਗੇ। ਥੋੜ੍ਹੀਆਂ ਜਿਹੀਆਂ ਮਿਰਚਾਂ, ਹਰੀ ਮਿਰਚ ਇਸ ਤਰ੍ਹਾਂ। ਚਲੋ ਜੀ, ਆਪਣਾ ਸਮਾਨ ਹੋ ਗਿਆ ਰੈਡੀ। ਤੇ ਹੁਣ ਆਪਾਂ ਇੱਕ ਲਵਾਂਗੇ ਬਾਉਲ, ਉਹਦੇ ਵਿੱਚ ਪਾਵਾਂਗੇ ਮੈਦਾ। ਮੈਂ ਵੈਸੇ ਮਿਣਿਆ ਤੋਲਿਆ ਕੁਛ ਨਹੀਂ ਗਾ, ਵੈਸੇ ਹੀ ਥੋੜ੍ਹਾ ਜਿਹਾ ਬਣਾਇਆ ਸੀ, ਉਸ ਹਿਸਾਬ ਨਾਲ ਦੱਸ ਰਹੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ। ਕਾਲੀ ਮਿਰਚ, ਅਦਰਕ ਲਸਣ ਦਾ ਪੇਸਟ ਤੇ ਫੂਡ ਕਲਰ, ਇਸ ਨੂੰ ਆਪਾਂ ਮਿਕਸ ਕਰ ਲਾਂਗੇ ਇੱਦਾਂ। ਇਹ ਮੈਂ ਕੋਰਨ ਫਲੋਰ ਲਿਆ ਸੀਗਾ ਥੋੜ੍ਹਾ ਜਿਹਾ, ਪਾਣੀ ਵਿੱਚ ਪਾ ਕੇ ਰੱਖਿਆ ਹੈ। ਤੇ ਹੁਣ ਆਪਾਂ ਕੱਟ ਲਈਏ ਪਨੀਰ। ਸਹਿਜ ਕਹਿੰਦਾ ਸੀ ਮੈਂ ਮੋਟੇ ਮੋਟੇ ਪੀਸ ਖਾਣੇ ਆ, ਜ਼ਿਆਦਾ ਬਰੀਕ ਨਾ ਕਰਿਓ, ਇਸ ਕਰਕੇ ਮੈਂ ਮੋਟੇ ਮੋਟੇ ਪੀਸ ਕੱਟੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਸ਼ੇਪ ਅਲੱਗ ਵੀ ਦੇ ਸਕਦੇ ਹੋ, ਪਤਲੇ, ਜਿਵੇਂ ਤੁਹਾਡਾ ਮਨ ਹੈ। ਹੁਣ ਆਪਾਂ ਇਹ ਸਾਰੇ ਪਨੀਰ ਨੂੰ ਆਪਾਂ ਜੋ ਇਹ ਮਿਕਸ ਲਿਆ ਸੀਗਾ ਮੈਦਾ, ਇਹਦੇ ਵਿੱਚ ਮਿਕਸ ਕਰਾਂਗੇ ਧਿਆਨ ਨਾਲ, ਹੌਲੀ, ਤਾਂ ਕਿ ਉਹ ਪਨੀਰ ਭੁਰੇ ਨਾ। ਹੁਣ ਆਪਾਂ ਕੜਾਹੀ ਵਿੱਚ ਪਾਵਾਂਗੇ ਤੇਲ ਤੇ ਇਸ ਦੇ ਵਿੱਚ ਇਸ ਨੂੰ ਫਰਾਈ ਕਰਾਂਗੇ ਪਨੀਰ ਨੂੰ ਇਸ ਤਰ੍ਹਾਂ। ਚਲੋ ਜੀ, ਇਹ ਬਣ ਗਿਆ। ਹੁਣ ਆਪਾਂ ਹਲਕਾ ਜਿਹਾ ਘਿਓ ਪਾ ਕੇ ਤੇ ਹੁਣ ਆਪਾਂ ਭੁੰਨਾਂਗੇ ਜੋ ਆਪਾਂ ਅਦਰਕ ਲਸਣ ਲਿਆ ਸੀ। ਹੁਣ ਪਾਵਾਂਗੇ ਮਿਰਚ, ਸ਼ਿਮਲਾ ਮਿਰਚ, ਪਿਆਜ਼। ਇਹਨੂੰ ਜ਼ਿਆਦਾ ਨਹੀਂ ਭੁੰਨਣਾ ਹੈਗਾ ਆਪਾਂ, ਹੈ ਨਾ, ਥੋੜ੍ਹਾ ਥੋੜ੍ਹਾ ਜਿਹਾ ਸੇਕ ਜਿਹਾ ਹੀ ਲਵਾਉਣਾ। ਦੇਖ ਲਓ, ਇਹ ਮੈਂ green chilli sauce, red chilli sauce ਤੇ ਟੋਮੈਟੋ ਸੌਸ ਤਿੰਨੇ ਪਾਈਆਂ ਨੇ। ਨਮਕ, ਦੇਖਦੇ ਜਾਓ। ਹੁਣ ਆਪਾਂ ਜਿਹੜਾ ਕੋਰਨ ਫਲੋਰ ਭਿਉਂ ਕੇ ਰੱਖਿਆ ਸੀ, ਉਹ ਹੁਣ ਪਾਵਾਂਗੇ ਪਨੀਰ। ਵੀਡੀਓ ਬਣ ਨਹੀਂ ਰਹੀਆਂ ਗਰਮੀ ਕਰਕੇ, ਜ਼ਿਆਦਾ ਗਰਮੀ ਆ। ਤੇ ਫਿਰ ਮੈਂ ਕਿਹਾ ਚੱਲ ਆਪਾਂ ਤੁਹਾਡੇ ਨਾਲ ਇਹ ਰੈਸਪੀ ਸ਼ੇਅਰ ਕਰਦੇ ਹਾਂ ਜੋ ਅਸੀਂ ਬਣਾਈ। ਆਪਣਾ ਇਹ ਬਣ ਕੇ ਤਿਆਰ ਹੋ ਗਿਆ ਚਿੱਲੀ ਪਨੀਰ। ਦੇਖੋ ਕਿੰਨਾ ਸੋਹਣਾ ਲੱਗਦਾ। ਚਲੋ ਜੀ, ਟੇਸਟ ਕਰਕੇ ਦੇਖੋ। ਜੇ ਤੁਹਾਨੂੰ ਮੇਰੀ ਇਹ ਰੈਸਪੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ, ਤੇ ਤੁਸੀਂ ਵੀ ਬਣਾ ਕੇ ਫਿਰ ਮੇਰੇ ਨਾਲ ਕਮੈਂਟ ਦੇ ਰਾਹੀਂ ਆਪਣਾ ਸ਼ੇਅਰ ਕਰੋ ਐਕਸਪੀਰੀਅੰਸ ਵੀ ਕਿਵੇਂ ਬਣੀ ਹੈ ਨਾ। ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਅੱਗੇ ਸ਼ੇਅਰ ਵੀ ਕਰੋ ਇਸ ਰੈਸਪੀ ਨੂੰ। ਜੇ ਤੁਹਾਨੂੰ ਵਧੀਆ ਲੱਗਿਆ, ਮੇਰੀ ਰੈਸਪੀ ਚੰਗੀ ਲੱਗੀ, ਤਾਂ ਮੈਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਕਮੈਂਟ।